ਬਸ ਕਰੋ ਮੰਮੀ, ਤੁਹਾਨੂੰ ਆਪਣੀ ਧੀ ਦਾ ਤਾਂ ਜਨਮ ਦਿਨ ਚੇਤੇ ਹੀ। ਕੀ ਗੱਲ, ਅੱਜ ਮੇਰੇ ਨਾਲ ਨਾਲ ਨਾ ਭਾਬੀ ਦਾ ਵੀ ਜਨਮ ਦਿਨ ਆ। ਤੁਹਾਨੂੰ ਭਾਬੀ ਦੇ ਜਨਮ ਦਿਨ ਨਾ ਨੀ ਚੇਤਾ? ਜੇ ਮੈਂ ਤੁਹਾਡੀ ਧੀ ਆ ਨਾ, ਤੇ ਉਹ ਵੀ ਤੁਹਾਡੀ ਧੀ ਆ। ਮੰਮੀ, ਨੋਵਾਂ ਨੂੰ ਵੀ ਨਾ ਧੀ ਬਣਾਉਣਾ ਪੈਂਦਾ ਵਾ।
ਹਾਏ, ਅੱਜ ਮੇਰਾ ਜਨਮ ਦਿਨ ਆ ਤੇ ਮੈਨੂੰ ਕਿਸੇ ਨੇ ਵਿਸ਼ ਨਹੀਂ ਕੀਤਾ ਵੀ, ਨਾ ਮੰਮੀ ਨੇ ਵਿਸ਼ ਕੀਤਾ ਵਾ ਤੇ ਨਾ ਦੀਦੀ ਦਾ ਹੀ ਫੋਨ ਆਇਆ। ਹੋ ਸਕਦਾ ਵਾ ਮੈਨੂੰ ਸਰਪ੍ਰਾਈਜ਼ ਦੇਣਾ ਹੋਵੇ। ਟਾਈਮ ਵੀ ਵਾਹਵਾ ਹੋ ਗਿਆ ਨਾ, ਮੈਂ ਉੱਠੀ ਵੀ ਲੇਟ ਆ ਨਾ। ਚੱਲ ਐਂ ਕਰਦੀ, ਬਾਹਰ ਜਾ ਕੇ ਵੇਖਨੀ ਆ। ਮੰਮੀ ਨੂੰ ਤੇ ਜ਼ਰੂਰ ਚੇਤਾ ਹੋਊਗਾ, ਉਹਨਾਂ ਨੂੰ ਕਿੱਦਾਂ ਮੇਰਾ ਜਨਮ ਦਿਨ ਭੁੱਲ ਸਕਦਾ ਵਾ। ਵੇਖਦੀ ਬਾਹਰ ਜਾ ਕੇ। ਲੈ ਮੰਮੀ ਤੇ ਆ ਬੈਠੇ। ਹਾਂਜੀ।
ਹਾਂ, ਆ ਗਈ ਹੈ?
ਹਾਂਜੀ ਮੰਮੀ।
ਅੱਜ ਬੜੀ ਲੇਟ ਉੱਠੀ ਹੈ।
ਮੰਮੀ, ਰਾਤੀ ਨਾ ਮੈਂ ਬਾਰਾਂ ਵਜੇ ਤੋਂ ਬਾਅਦ ਸੁੱਤੀ, ਮੈਨੂੰ ਸਵੇਰੇ ਜਾਗ ਹੀ ਨਹੀਂ ਆਈ, ਲੇਟ ਹੀ ਹੋ ਗਈ ਮੈਂ।
ਅੱਛਾ, ਮੈਂ ਕਹਿੰਦਾ ਅੱਜ ਰੇ ਲੇਟ ਹੋ ਗਈ ਰਾਜ।
ਹਾਂਜੀ ਮੰਮੀ, ਤੇ ਤੁਸੀਂ ਕੀ ਕਰਨ ਡੇ ਮੋਬਾਈਲ ਤੇ?
ਮੈਂ ਸਟੇਟਸ ਲਾਉਣ ਡਈ ਆ।
ਅੱਛਾ, ਕਾਹਦਾ ਸਟੇਟਸ ਲਾਉਣ ਡੇ ਜੇ?
ਲੈ, ਅੱਜ ਮੇਰੀ ਧੀ ਦਾ ਜਨਮ ਦਿਨ ਆ, ਉਹਦਾ ਸਟੇਟਸ ਲਾਉਣ ਡਈ ਆ।
ਮੰਮੀ, ਤੁਹਾਨੂੰ ਚੇਤੇ ਜਨਮ ਦਿਨ ਆਪਣੀ ਧੀ ਦਾ?
ਲੈ, ਮੈਂ ਕਿਤਨਾ ਭੁੱਲ ਸਕਦੀ, ਮੇਰੀ ਧੀ ਦਾ ਜਨਮ ਦਿਨ ਹੋਵੇ ਤਾਂ ਭੁੱਲ ਜਾਵਾਂ?
ਲੈ, ਮੈਂ ਵੀ ਅੱਗੇ ਕਹਿਣ ਡਈ ਹਾਂ, ਮੈਂ ਕਿਹਾ ਮੰਮੀ ਨੂੰ ਕਿੱਦਾਂ ਚੇਤਾ ਭੁੱਲ ਸਕਦਾ ਵਾ।
ਹਾਂ, ਮੈਂ ਵਧੀਆ ਲਿਆਉਣਾ ਗਿਫਟ ਸਪੈਸ਼ਲ, ਵਧੀਆ ਗਿਫਟ ਦੇਣਾ ਅੱਜ ਮੈਂ ਆਪਣੀ ਧੀ ਨੂੰ।
ਅੱਛਾ, ਕੋਈ ਨਹੀਂ ਮੰਮੀ, ਗਿਫਟ ਦੀ ਕਿਹੜੀ ਗੱਲ ਆ, ਉੱਦਾਂ ਵੀ ਤੁਸੀਂ ਬੜਾ ਕੁਛ ਲਿਆ ਕੇ ਦਿੰਦੇ ਜੇ, ਗਿਫਟ ਭਾਵੇਂ ਰਹਿਣ ਹੀ ਦਿਓ ਤੁਸੀਂ।
ਚੱਲ ਤੂੰ ਨਾ ਬਹਿ ਇੱਥੇ, ਮੈਂ ਆਈ, ਮੈਂ ਜਰਾ ਕੁ ਬਾਜ਼ਾਰ ਚੱਲੀ।
ਚਲੋ ਠੀਕ ਹੈ ਮੰਮੀ। ਲੈ, ਮੈਂ ਵੀ ਸੋਚਣ ਡਈ ਸੀ ਕਿ ਮੇਰਾ ਜਨਮ ਦਿਨ ਹੀ ਕਿਸੇ ਨੂੰ ਚੇਤੇ ਹੋਣਾ। ਮੰਮੀ ਨੇ ਤੇ ਮੇਰੇ ਵਾਸਤੇ ਸਰਪ੍ਰਾਈਜ਼ ਪਲਾਨ ਕਰਨਾ ਲੱਗਦਾ ਕੋਈ। ਕਹਿੰਦੇ ਮੈਂ ਬਾਜ਼ਾਰ ਚੱਲੀ ਹਾਂ ਤੇ ਗਿਫਟ ਲੈ ਕੇ ਆਉਣਾ ਵਾ। ਕਿੰਨਾ ਕਰਦੇ ਮੇਰੇ ਨਾਲ ਮੰਮੀ। ਚੱਲ ਆਲੂ ਮਟਰ ਵੀ ਬਣ ਗਏ ਤੇ ਚੌਲ ਵੀ ਬਣ ਗਏ, ਸਾਰਾ ਕੁਝ ਬਣ ਗਿਆ ਵਾ। ਹੁਣ ਐ ਕਰਦੀ ਆ, ਮੰਮੀ ਆਉਂਦੇ ਨਾ ਬਾਜ਼ਾਰੋਂ, ਮੰਮੀ ਨੂੰ ਕਹਿੰਦੀ ਆ ਕਿ ਮੈਨੂੰ ਨਾ ਪਨੀਰ ਲਿਆ ਦਿਓ ਤੇ ਨਾਲ ਸ਼ਾਹੀ ਪਨੀਰ ਬਣਾ ਲੈਂਦੀ ਆ, ਨਾਲੇ ਸਾਰਿਆਂ ਨੂੰ ਪਸੰਦ ਆ ਤੇ ਨਾਲੇ ਸਾਰੇ ਖੁਸ਼ ਹੋ ਜਾਣਗੇ ਕਿ ਕਿੱਡੀ ਵਧੀਆ ਡਿਸ਼ ਬਣਾਈ ਹੈ। ਚਲ ਮੈਂ ਫਟਾਫਟ ਸਫਾਈ ਕਰ ਲਾਂ, ਬਾਕੀ ਫੁਲਕੇ ਜਦੋਂ ਆਉਣਗੇ ਫਿਰ ਸ਼ਾਮਾਂ ਨੂੰ ਬਣਾ ਲਾਂਗੇ।
ਹਾਏ ਹਾਏ, ਬੜੀ ਗਰਮੀ ਬਾਹਰ। ਨੀ ਰਾਜ, ਰਾਜ, ਪਾਣੀ ਦਾ ਗਲਾਸ ਲਈ ਇੱਕ।
ਹਾਂਜੀ ਮੰਮੀ, ਆਉਣੀ ਆ। ਲੈ ਮੰਮੀ ਬਾਜ਼ਾਰੋਂ ਆਏ, ਲੱਗਦਾ ਮੇਰੇ ਵਾਸਤੇ ਸਪੈਸ਼ਲੀ ਗਿਫਟ ਲੈ ਕੇ ਆਏ ਆ। ਕਿੰਨਾ ਧਿਆਨ ਰੱਖਦੇ ਆ ਮੇਰਾ। ਚਲ ਮੈਂ ਵੇਖਦੀ ਬਾਹਰ ਜਾ ਕੇ। ਆ ਲਓ ਮੰਮੀ ਪਾਣੀ।
ਲਿਆ।
ਮੰਮੀ, ਤੁਸੀਂ ਇੰਨੀ ਗਰਮੀ ਦੇ ਵਿੱਚ ਗਏ ਜੇ ਬਾਜ਼ਾਰ ਤੇ ਸ਼ਾਮੀ ਚੱਲ ਜਾਂਦੇ ਹੋ ਤੁਸੀਂ।
ਨਹੀਂ, ਸ਼ਾਮੀ ਮੈਂ ਕਿਹੜੇ ਵੇਲੇ ਜਾਣਾ ਸੀ? ਮੁੜ ਕੇ ਫਿਰ ਪ- ਸਾਰੇ ਰਿਸ਼ਤੇਦਾਰ ਆ ਜਾਣੇ ਸੀ, ਪ੍ਰਾਹੁਣੇ ਪ੍ਰਾਹੁਣੇ, ਤੇ ਮੇਰੇ ਕੋਲ ਮੁੜ ਕੇ ਨਿਕਲਿਆ ਨਹੀਂ ਜਾਣਾ, ਤੇ ਮੈਂ ਕਿਹੜੇ ਵੇਲੇ ਗਿਫਟ ਲਿਆਉਣੇ ਸੀ ਜਾ ਕੇ?
ਲੈ ਮੰਮੀ, ਤੁਸੀਂ ਕਿੰਨੀ ਖੇਚਲ ਕਰਨ ਡਏ ਜੇ, ਦਸ ਗਿਫਟ ਰਹਿਣ ਦਿੰਦੇ ਤੁਸੀਂ। ਲੈ ਕੇ ਕੀ ਆਏ ਮੰਮੀ ਤੁਸੀਂ?
ਰਹਿਣ ਕਿਉਂ ਦਿੰਦੀ ਦੱਸ? ਆਵੇ ਆਹ ਮੈਂ ਸੂਟ ਲਿਆਈ ਆ, ਵੇਖ ਨਾਲੇ ਸੋਹਣਾ ਵਾ।
ਲੈ ਮੰਮੀ, ਸੂਟ ਤੇ ਬਹੁਤਾ ਹੀ ਸੋਹਣਾ ਲੈ ਕੇ ਆਏ ਜੇ।
ਆਹ ਮੈਂ ਗਿਫਟ ਵੀ ਲਿਆਂਦਾ ਈ ਇੱਕ ਨਾਲ।
ਲੈ ਮੰਮੀ, ਤੁਸੀਂ ਇੰਨੀ ਖੇਚਲ ਕਾਹਤੋਂ ਕਰਨ ਡਏ? ਸੂਟ ਲੈਣ ਦਾ ਸੀ ਤੇ ਗਿਫਟ ਰਹਿਣ ਦਿੰਦੇ ਹੋ।
ਲੈ ਤੂੰ ਗਿਫਟ ਕਹਿਣ ਡਈ ਆ, ਮੈਂ ਤਾਂ ਆਪਣੀ ਧੀ ਨੂੰ ਨਾਲ ਇਕਵੰਜਾ ਸੌ ਰੁਪਈਆ ਵੀ ਦੇਣਾ।
ਲੈ ਮੰਮੀ, ਕੈਸ਼ ਵੀ ਨਾਲ ਦੇਣਾ ਜੇ।
ਤੇ ਹੋਰ।
ਕਿੰਨਾ ਮੰਮੀ ਤੁਸੀਂ ਕਰਦੇ ਜੇ, ਇੰਨੀ ਖੇਚਲ ਕਰਨ ਡਏ ਤੁਸੀਂ ਤੇ ਅੱਗੇ ਸਾਨੂੰ ਬੜਾ ਕੁਝ ਦੇਣ ਡਏ ਜੇ।
ਚੱਲ ਪਰਮਾਤਮਾ ਦਵਾਉਂਦਾ ਤੇ ਦੇਣ ਡਈ ਆ।
ਮੰਮੀ, ਦੀਦੀ ਨੇ ਕਦੋਂ ਕੁ ਆਉਣਾ ਸ਼ਾਮ ਨੂੰ?
ਆਉਣ ਹੀ ਵਾਲੇ ਹੋਣੇ ਉਹ ਵੀ।
ਤੇ ਉਹ ਪ੍ਰਾਹੁਣੇ ਨੇ ਨਾਲ ਹੀ ਆਉਣਾ?
ਆਹੋ, ਉਹਨੇ ਵੀ ਨਾਲ ਹੀ ਆਉਣਾ।
ਮੰਮੀ, ਸਬਜ਼ੀਆਂ ਸੁਬਜ਼ੀਆਂ ਮੈਂ ਬਣਾ ਕੇ ਰੱਖ ਲਈ ਆ, ਸਾਰੀ ਤਿਆਰੀ ਕਰ ਲਈ, ਮੈਂ ਰੋਟੀ ਬਣਾ ਲਈ ਆ।
ਲੈ ਬੜੀ ਛੇਤੀ ਕੀਤੀ ਅੱਜ, ਮੈਂ ਬਾਜ਼ਾਰ ਜਾਣ ਮਗਰੋਂ ਸਾਰਾ ਕੁਝ ਬਣਾ ਲਿਆ ਤੂੰ।
ਤੇ ਹੋਰ ਮੰਮੀ, ਮੈਨੂੰ ਤਾਂ ਚਾਅ ਹੀ ਬੜਾ, ਅੱਜ ਮੇਰੇ ਵਾਸਤੇ ਬੜਾ ਹੀ ਸਪੈਸ਼ਲ ਦਿਨ ਆ।
ਚੱਲ ਵਧੀਆ ਵਾ। ਤੇ ਇਸ ਤਰ੍ਹਾਂ ਕਰਦੇ ਆ, ਪਨੀਰ ਵਾਲੇ ਪਕੌੜੇ ਕੱਢ ਲਾ ਨਾਲ, ਤੇਰੀ ਦੀਦੀ ਨੂੰ ਬੜੇ ਪਸੰਦ ਦੀ ਪਕੌੜੇ ਪਨੀਰ ਵਾਲੇ।
ਅੱਛਾ।
ਆਹੋ।
ਤੇ ਮੰਮੀ, ਪਨੀਰ ਵਾਲੇ ਪਕੌੜੇ ਮੈਂ ਘਰੇ ਬਣਾ ਲੂੰਗੀ ਤੇ ਥੋੜਾ ਬਹੁਤਾ ਸਨੈਕਸ ਬਾਹਰੋਂ ਮੰਗਾ ਲਿਓ ਤੁਸੀਂ ਬਾਜ਼ਾਰੋਂ।
ਆਹੋ, ਮੰਗਾ ਲੈਂਦੇ, ਸਮੋਸੇ ਮੰਗਾ ਲੈਂਦੇ, ਸਪਰਿੰਗ ਰੋਲ ਮੰਗਾ ਲੈਂਦੇ ਆ।
ਹਾਂਜੀ ਹਾਂਜੀ, ਮਠਿਆਈ ਬਾਹਰੋਂ ਮੰਗਾ ਲਿਓ। ਤੇ ਕੇਕ ਤੁਸੀਂ ਕਹਿਣ ਡਏ ਸੀ, ਕੇਕ ਸ਼ਾਮ ਤੱਕ ਆ ਜਾਊਗਾ?
ਆਹੋ, ਕੇਕ ਆਪਾਂ ਕਮਲ ਨੂੰ ਕਹਿ ਦੇਣਾ, ਲਈ ਆਊਗਾ ਆਉਂਦਾ।
ਅੱਛਾ।
ਤੇ ਫਿਰ ਆਪਾਂ ਕੇਕ ਕੱਟਾਂਗੇ ਸ਼ਾਮਾਂ ਨੂੰ।
ਸੱਚੀ ਮੰਮੀ, ਮੈਨੂੰ ਤਾਂ ਬੜਾ ਹੀ ਚਾਅ ਚੜਨ ਡਿਆ ਅੱਜ।
ਚੱਲ ਚੰਗਾ, ਮੈਨੂੰ ਵੀ ਬੜਾ ਚਾਅ ਵਾ। ਤੇ ਆਹ ਰੱਖ ਦੇ ਸਮਾਨ ਸਾਰਾ ਹੀ।
ਚਲੋ ਮੰਮੀ, ਮੈਂ ਬਾਕੀ ਦੀ ਤਿਆਰੀ ਵੇਖ ਲਾਂ ਤੇ ਤੁਸੀਂ ਸਾਂਭ ਲਓ ਸਮਾਨ।
ਚੱਲ ਠੀਕ ਆ।
ਭਾਬੀ ਜੀ, ਮੰਮੀ ਜੀ, ਪਤਾ ਨਹੀਂ ਕਿੱਥੇ ਚਲ ਗਈਆਂ ਨੌ ਸੱਸ।
ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਹਾਂਜੀ ਠੀਕ ਆ।
ਬਾਹਰ ਤੇ ਗਰਮੀ ਬੜੀ ਆ।
ਹਾਂਜੀ ਦੀਦੀ, ਬੈਠੋ ਤੁਸੀਂ ਅੰਦਰ, ਏਸੀ ਲੱਗਾ ਵਾ, ਮੈਂ ਪਾਣੀ ਲੈ ਕੇ ਆਉਂਦੀ ਹਾਂ। ਦੀਦੀ, ਆ ਲਓ ਪਾਣੀ।
ਮੰਮੀ ਕਿੱਥੇ ਗਏ?
ਮੰਮੀ ਇੱਥੇ ਹੀ ਬਾਥਰੂਮ ਗਏ ਹੋਣੇ, ਆ ਜਾਂਦੇ।
ਲਓ ਆ ਹੀ ਗਏ ਮੰਮੀ।
ਲੈ ਮਨਪ੍ਰੀਤ ਵੀ ਆ ਗਈ ਹੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ?
ਠੀਕ ਠਾਕ, ਵਧੀਆ। ਹੋਰ ਸੁਣਾ?
ਵਧੀਆ, ਠੀਕ ਠਾਕ। ਬੜੀ ਗਰਮੀ ਹੋ ਗਈ ਆ।
ਹਾਂ, ਬਾਹਰ ਬੜੀ ਗਰਮੀ ਆ।
ਹਾਂਜੀ।
ਤੇ ਕੱਲੀ ਆਈ, ਬਾਕੀ ਪਰਿਵਾਰ ਨਹੀਂ ਆਇਆ?
ਮੰਮੀ ਉਹ ਸ਼ਾਮੀ ਆਉਣਗੇ।
ਅੱਛਾ, ਚੱਲ ਵਧੀਆ ਕੀਤਾ ਤੂੰ ਪਹਿਲਾਂ ਆ ਗਈ ਆ ਤੇ।
ਹਾਂਜੀ, ਮੈਨੂੰ ਕਹਿੰਦੇ ਸੀ ਜਾ, ਅਸੀਂ ਸ਼ਾਮੀ ਆਵਾਂਗੇ।
ਠੀਕ ਆ।
ਮੰਮੀ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਵਾਂ ਦੀਦੀ ਵਾਸਤੇ।
ਉਹ ਨਹੀਂ ਭਾਬੀ ਜੀ, ਚਾਹ ਨਹੀਂ ਮੈਂ ਪੀਣੀ, ਗਰਮੀ ਬੜੀ ਆ। ਬਹਿ ਜਾਓ, ਹੁਣ ਸ਼ਾਮੀ ਇਕੱਠੀ ਚਾਹ ਪੀਵਾਂਗੇ।
ਕਿਉਂ ਮਨਪ੍ਰੀਤ, ਕਿਉਂ ਨੀ ਪੀਣੀ ਚਾਹ? ਬਣਾ ਲੈਣਾ ਘੁੱਟ ਕੁ।
ਨਹੀਂ ਮੰਮੀ, ਸ਼ਾਮੀ ਸਾਰੇ ਆਉਣਗੇ ਨਾ, ਫਿਰ ਇਕੱਠੇ ਬਹਿ ਕੇ ਚਾਹ ਪੀਵਾਂਗੇ ਆਪਾਂ।
ਚੱਲ ਠੀਕ ਹੈ, ਨਹੀਂ ਪੀਣੀ ਨਾ ਮਨਪ੍ਰੀਤ ਨੇ ਚਾਹ, ਤੇ ਤੂੰ ਜਿਹੜਾ ਮੈਂ ਤੈਨੂੰ ਸਮਾਨ ਲਿਆ ਕੇ ਫੜਾਇਆ ਨਾ ਬਾਜ਼ਾਰੋਂ, ਉਹ ਲਿਆ ਦੇ ਨਾਲ ਜਿਹੜਾ ਸਵੇਰੇ ਲਿਫਾਫਾ ਫੜਾਇਆ ਸੀ, ਉਹ ਚ ਪਤਾ ਨਾ ਕੀ ਤੈਨੂੰ ਕਿਹਾ ਪਾਉਣ ਨੂੰ?
ਹਾਂਜੀ, ਪੈਸੇ ਇਕਵੰਜਾ ਸੌ ਰੁਪਈਆ।
ਹਾਂਜੀ, ਤੇ ਲੈ ਕੇ ਆ ਲਿਫਾਫਾ ਵੀ ਤੇ ਨਾਲ
ਹੁਣੇ ਲਿਆਉਂਦੀ
ਮੈਂ ਦਵਾਂ ਆਪਣੀ ਧੀ ਨੂੰ ਗਿਫਟ।
ਮੇਰੇ ਵਾਸਤੇ ਲੈ ਮੰਮਾ?
ਤੇ ਹੋਰ ਅੱਜ ਮੇਰੀ ਧੀ ਦਾ ਜਨਮ ਦਿਨ ਆ, ਆਪਣੀ ਧੀ ਵਾਸਤੇ ਲਿਆਈ ਆ।
ਮੰਮੀ, ਆਹ ਕਾਰਡ ਵਿੱਚ ਚਾਹੀਦੇ।
ਵਿੱਚੇ ਪਾਤਾ ਕਾਰਡ?
ਹਾਂਜੀ, ਵਿੱਚ ਹੀ।
ਆ ਲੈ, ਮੈਂ ਆਪਣੀ ਧੀ ਨੂੰ ਦਵਾਂ ਗਿਫਟ। ਲੈ ਪੁੱਤ, ਆਹ ਹੀ ਸੂਟ ਆ, ਨਾਲ ਇੱਕ ਰਿੰਗ ਬਣਾਈ ਆ ਤੇ ਨਾਲ ਇਕਵੰਜਾ ਸੌ ਰੁਪਈਆ ਹੀ, ਇਹ ਪ੍ਰਾਹੁਣੇ ਦੇ ਕੱਪੜੇ ਬਣਾ ਲਏ। ਤੇ ਸਹੁਰੇ ਆਪਣੇ ਤੂੰ ਹਰ ਸਾਲ ਜਨਮ ਦਿਨ ਮਨਾਉਂਦੀ ਆ, ਤੇ ਮੈਨੂੰ ਐਰਕਾਂ ਬੜੀ ਰੀਝ ਸੀ ਵੀ ਮੈਂ ਇੱਥੇ ਜਨਮ ਦਿਨ ਮਨਾਵਾਂ ਤੇਰਾ, ਤੇ ਇਸ ਕਰਕੇ ਮੈਂ ਇੱਥੇ ਛੋਟੀ ਜਿਹੀ ਪਾਰਟੀ ਰੱਖੀ ਇੱਕ, ਤੇ ਨਾਲੇ ਮੈਂ ਕਿਹਾ ਮੈਂ ਜਨਮ ਦਿਨ ਮਨਾਉਣੀ ਤੇਰਾ ਇੱਥੇ ਹੀ।
ਮੰਮੀ ਅੱਜ ਹੋਰ ਵੀ ਖੁਸ਼ ਹੈਗਾ ਵਾ, ਚੇਤੇ ਕਰੋ ਅੱਜ ਕੀ ਆ।
ਹੋਰ ਹੋਰ ਅੱਜ ਕੀ ਆ? ਆਹੋ, ਆ ਗਿਆ ਚੇਤਾ ਮੈਨੂੰ।
ਲੈ ਮੰਮੀ, ਮੈਨੂੰ ਤਾਂ ਪਹਿਲਾਂ ਹੀ ਯਕੀਨ ਸੀ ਕਿ ਤੁਹਾਨੂੰ ਜ਼ਰੂਰ ਚੇਤਾ ਹੋਊਗਾ। ਤੁਹਾਨੂੰ ਕਿੱਦਾਂ ਚੇਤਾ ਭੁੱਲ ਸਕਦਾ ਕਿ ਅੱਜ।
ਆਹੋ, ਅੱਜ ਉਹਨਾਂ ਦੀ ਕੁੜੀ ਦਾ ਵਿਆਹ ਜੀ ਵਾ ਤੇ ਉਹਨਾਂ ਘਰ ਮਹਿੰਦੀ ਆ, ਤੇ ਆਪਾਂ ਉਧਰ ਵੀ ਜਾਣਾ ਸੀ, ਤੇ ਹੁਣ ਆਪਾਂ ਨਹੀਂ ਨਾ ਜਾਣਾ ਉਧਰ। ਆ ਉਹਨਾਂ ਨੂੰ ਕਹਿ ਦਾਂਗੇ ਵੀ ਸਾਡੇ ਘਰ ਪ੍ਰੋਗਰਾਮ ਸੀ ਤੇ ਕੱਲ ਨੂੰ ਜਾ ਕੇ ਸ਼ਗਨ ਦੇ ਆਵਾਂਗੇ।
ਬਸ ਕਰੋ ਮੰਮੀ, ਤੁਹਾਨੂੰ ਆਪਣੀ ਧੀ ਦਾ ਤਾਂ ਜਨਮ ਦਿਨ ਚੇਤੇ ਹੀ। ਕੀ ਗੱਲ, ਅੱਜ ਮੇਰੇ ਨਾਲ ਨਾਲ ਨਾ ਭਾਬੀ ਦਾ ਵੀ ਜਨਮ ਦਿਨ ਆ। ਤੁਹਾਨੂੰ ਭਾਬੀ ਦੇ ਜਨਮ ਦਿਨ ਨਾ ਨੀ ਚੇਤਾ? ਜੇ ਮੈਂ ਤੁਹਾਡੀ ਧੀ ਆ ਨਾ, ਤੇ ਉਹ ਵੀ ਤੁਹਾਡੀ ਧੀ ਆ। ਸਵੇਰ ਦਾ ਮੰਮੀ ਤੁਸੀਂ ਫੋਨ ਦੇ ਉੱਤੇ ਕਹੀ ਜਾਂਦੇ ਜੇ ਮੇਰੀ ਧੀ ਦਾ ਜਨਮ ਦਿਨ, ਮੇਰੀ ਧੀ ਦਾ ਜਨਮ ਦਿਨ ਆ, ਤੇ ਮੈਂ ਤੇ ਕਿਹਾ ਭਾਬੀ ਦੇ ਜਨਮ ਦਿਨ ਦੀਆਂ ਤਿਆਰੀਆਂ ਕਰਨ ਡੇ ਤੁਸੀਂ।
ਕੋਈ ਨਹੀਂ ਦੀਦੀ, ਰਹਿਣ ਦੋ ਬਸ।
ਭਾ ਨਹੀਂ ਭਾਬੀ ਜੀ ਰੁਕ ਜਾਓ, ਮੈਂ ਤੇ ਇਸ ਕਰਕੇ ਨਹੀਂ ਭਾਬੀ ਨੂੰ ਫੋਨ ਕੀਤਾ, ਮੈਂ ਕਿਹਾ ਮੰਮੀ ਨੇ ਵੀ ਸਰਪ੍ਰਾਈਜ਼ ਰੱਖਿਆ ਹੋਣਾ ਵਾ ਤੇ ਮੈਂ ਵੀ ਜਾ ਕੇ ਭਾਬੀ ਨੂੰ ਸਰਪ੍ਰਾਈਜ਼ ਹੀ ਦਊਂਗੀ। ਤੇ ਮੈਂ ਤੇ ਹੈਪੀ ਨੂੰ ਵੀ ਫੋਨ ਕੀਤਾ ਕਿ ਗਿਫਟ ਵਧੀਆ ਜਿਹਾ ਲੈ ਆਇਓ ਭਾਬੀ ਵਾਸਤੇ। ਮੈਂ ਤੇ ਭਾਬੀ ਦੀ ਪੂਰੀ ਤਿਆਰੀ ਕੀਤੀ ਹੈ, ਤੇ ਤੁਸੀਂ ਮੰਮੀ ਨੋਵਾਂ ਨੂੰ ਵੀ ਨਾ ਧੀ ਬਣਾਉਣਾ ਪੈਂਦਾ ਵਾ, ਧੀਆਂ ਐਵੇਂ ਨਹੀਂ ਬਣਦੀਆਂ, ਧੀਆਂ ਨੋਵਾਂ ਨੂੰ ਬਣਾਓ ਤੇ ਫੇਰ ਬਣਦੀਆਂ ਵਾ।
ਮਨਪ੍ਰੀਤ, ਤੂੰ ਠੀਕ ਕਹਿਣ ਡਈ ਆ। ਜਿਸ ਦਿਨ ਮੈਂ ਮੰਗਿਆ ਸੀ ਨਾ ਇਹਨੂੰ, ਤੇ ਮੈਂ ਇਹੋ ਹੀ ਕਿਹਾ ਸੀ ਵੀ ਮੈਂ ਨੂੰਹ ਨਹੀਂ ਧੀ ਬਣਾ ਕੇ ਰੱਖੂੰਗੀ, ਤੇ ਫਿਰ ਮੈਂ ਅੱਜ ਦਾ ਜਨਮ ਦਿਨ ਕਿਸ ਤਰ੍ਹਾਂ ਭੁੱਲ ਗਈ?
ਭਾਬੀ ਜੀ ਤੁਸੀਂ ਸਾਈਡ ਨਾ ਹੋ, ਅੱਜ ਆਪਾਂ ਨਾ ਨਨਾਣ ਭਰਜਾਈ ਨਾ ਇਕੱਠਾ ਕੇਕ ਕੱਟਾਂਗੇ, ਤੇ ਜਿਹੜੇ ਮੰਮੀ ਨੇ ਗਿਫਟ ਦਿੱਤੇ ਆ ਨਾ, ਇਹਨਾਂ ਦੇ ਹੱਕ ਮੇਰਾ ਨਹੀਂ ਤੁਹਾਡਾ ਵਾ।
ਠੀਕ ਹੈ।